ਦੇਖੋ, ਜਿਹੜੀ ਇਹ ਰਾਤ ਘਟਨਾ ਵਾਪਰੀ ਹੈ, ਬੜੀ ਮੰਦਭਾਗੀ ਘਟਨਾ ਹੈਗੀ ਹੈ। ਇਹ ਭਾਗੂ ਰੋਡ ਤੇ ਜਿਹੜਾ ਮਿਲਕ ਬੂਥ ਹੈ, ਵੇਰਕਾ ਬੂਥ, ਉਹਦੇ ਨਾਲ ਅਟੈਚਡ ਹੈਗੇ ਫੇਜ਼ 2, ਉੱਥੇ ਗੱਡੀਆਂ ਖੜੀਆਂ ਸੀ ਬਾਹਰ ਰਾਤ ਕਰੀਬ 12, 12:30 ਵਜੇ। ਤੇ ਇਹ ਤੁਹਾਡੇ ਸਾਹਮਣੇ ਹੈ, ਜਿਹੜੀਆਂ ਇੰਨੀਆਂ ਮਹਿੰਗੀਆਂ ਗੱਡੀਆਂ ਹੈਗੀਆਂ, ਪੰਜ ਗੱਡੀਆਂ ਭੰਨੀਆਂ ਗਈਆਂ। ਤੇ ਇਹ ਹੈਰਾਨੀ ਦੀ ਗੱਲ ਹੈ ਵੀ ਕੋਈ ਲਾਅ ਐਂਡ ਆਰਡਰ ਨਹੀਂ ਹੈਗਾ, ਕਿਸੇ ਨੂੰ ਕੋਈ ਫਿਕਰ ਨਹੀਂ ਹੈਗਾ। ਜਦੋਂ ਦੇਖੋ ਸਰਕਾਰ ਬਣਨ ਤੋਂ ਪਹਿਲਾਂ ਭਗਵੰਤ ਮਾਨ ਜੀ ਕਹਿੰਦੇ ਸੀ ਵੀ ਤੁਸੀਂ ਬੇਫਿਕਰ ਹੋ ਜਾਓ, ਦਰਵਾਜ਼ੇ ਖੁੱਲ੍ਹੇ ਰੱਖ ਕੇ ਸੋਇਆ ਕਰੋ, ਤੁਹਾਨੂੰ ਕੋਈ ਰਾਖੀ ਰੱਖਣ ਦੀ ਲੋੜ ਨਹੀਂ ਹੈ। ਤੇ ਹੁਣ ਹਾਲਾਤ ਇਹ ਬਣ ਗਏ ਵੀ ਘਰਾਂ 'ਚ ਵੜ ਕੇ ਕੁੱਟਣ ਵਾਲੇ ਹਾਲਾਤ ਬਣੇ ਪਏ ਹੈ। ਤੇ ਹੈਰਾਨੀ ਦੀ ਗੱਲ ਹੈ ਵੀ ਐਡੀਆਂ ਮਹਿੰਗੀਆਂ ਗੱਡੀਆਂ ਬਿਨਾਂ ਕਿਸੇ ਗਲਤੀ ਤੋਂ, ਬਿਨਾਂ ਕਿਸੇ ਕਸੂਰ ਤੋਂ, ਤੇ ਅਸੀਂ ਬੜੇ ਘਿਨਾਉਣੀ ਹਰਕਤ ਕੀਤੀ ਹੈ।
ਇਹ ਰਾਤ ਬੜੀ ਮੰਦਭਾਗੀ ਘਟਨਾ ਬਠਿੰਡਾ ਸ਼ਹਿਰ ਦੇ ਪੌਸ਼ ਏਰੀਏ ਦੇ ਵਿੱਚ ਵਾਪਰੀ ਹੈ। ਇੱਥੇ ਦੇਖਣ ਵਾਲੀ ਗੱਲ ਹੈ ਜਿਹੜੀ ਉਹ ਇਹ ਵੱਡੀ ਹੈ ਕਿ ਨਾਲ ਇੱਥੇ ਨੇੜੇ ਜਗਰਾਤਾ ਸੀ ਤੇ ਜਿਨ੍ਹਾਂ ਦੇ ਵਾਰਗੇ ਗੱਡੀਆਂ ਭੰਨੀਆਂ ਗਈਆਂ, ਉਹਨਾਂ ਦੇ ਘਰ ਵਿੱਚ ਕੀਰਤਨ ਸੀਗਾ। ਮੈਨੂੰ ਇਹ ਲੱਗਦਾ ਕਿਸੇ ਸ਼ਰਾਰਤੀ ਅਨਸਰ ਦਾ ਕਿਸੇ ਸ਼ਹਿ ਦੇ ਉੱਤੇ ਇਹ ਕੋਈ ਵੱਡਾ ਮਸਲਾ ਬਣਾਉਣ ਦਾ ਕੰਮ ਸੀ। ਇਹ ਮੈਨੂੰ ਇਹ ਲੱਗਦਾ ਵੀ ਸਾਡੇ ਜਿਹੜਾ ਹਿੰਦੂ ਸਿੱਖ ਭਾਈਚਾਰਾ, ਉਹਦੇ ਵਿੱਚ ਕੋਈ ਵੱਡੀ ਦਰਾੜ ਪਾਉਣ ਦੇ ਲਈ ਇਹ ਸਾਰੀ ਘਟਨਾ ਕੀਤੀ ਗਈ, ਲੋਕਾਂ ਨੂੰ ਡਰਾਉਣ ਧਮਕਾਉਣ ਦੇ ਲਈ, ਕਿਉਂਕਿ ਮੂਹਰੇ ਇਲੈਕਸ਼ਨ ਆ ਰਿਹਾ ਹੈ, ਕਿਉਂਕਿ ਅੱਜ ਕੱਲ੍ਹ ਪਤਾ ਨਹੀਂ ਕੋਈ ਕੀ ਕਰੇ ਤੇ ਸਮਝ ਨਹੀਂ ਆਉਂਦੀ ਇਹ ਮੈਨੂੰ ਨਹੀਂ। ਮੈਂ ਤਾਂ ਇਹ ਦੇਖਣਾ ਪੁੱਛਣਾ ਚਾਹੁੰਦਾ ਵੀ ਸਰਕਾਰ ਕਿੱਥੇ ਸੁੱਤੀ ਪਈ ਹੈ, ਕਿੱਥੇ ਪ੍ਰਸ਼ਾਸਨ ਸੁੱਤਾ ਪਿਆ? ਇਲੈਕਸ਼ਨ ਦੇ ਦਿਨ ਹੈ, ਗਸ਼ਤਾਂ ਤੇਜ਼ ਹੋਣੀਆਂ ਚਾਹੀਦੀਆਂ, PCR ਤੇਜ਼ ਹੋਣੀ ਚਾਹੀਦੀ ਹੈ, ਪਰ ਇੱਥੇ ਤਾਂ ਉਲਟਾ ਕੰਮ ਹੈ। ਕੋਲੇ ਥਾਣਾ ਹੈ ਬਿਲਕੁਲ ਤੇ ਕੋਲੇ ਆ ਪੰਜ ਗੱਡੀਆਂ ਭੰਨਤੀਆਂ, ਰੀਝ ਨਾਲ ਭੰਨੀਆਂ, ਤਿੱਖੇ ਹਥਿਆਰਾਂ ਨਾਲ ਭੰਨੀਆਂ ਜੀ, ਤਿੱਖੇ ਹਥਿਆਰਾਂ ਨਾਲ ਭੰਨੀਆਂ ਜੀ। ਤੇ ਇਹਨਾਂ ਲੋਕਾਂ ਦਾ ਡਰ ਹੀ ਖਤਮ ਹੋਇਆ ਪਿਆ ਜੀ। ਸਰਕਾਰ ਜਿਹੜੀ ਕਹਿੰਦੀ ਸੀ ਸੱਥਾਂ 'ਚੋਂ ਸਰਕਾਰ ਚੱਲੂ, ਪਿੰਡਾਂ 'ਚੋਂ ਸਰਕਾਰ ਚੱਲੂ, ਅੱਜ ਕਿੱਥੇ ਨੇ ਮੁੱਖ ਮੰਤਰੀ ਸਾਹਿਬ? ਮੁੱਖ ਮੰਤਰੀ ਸਾਹਿਬ ਦਾ ਧਿਆਨ ਕਿੱਥੇ ਹੈ? ਜੇ ਮੈਨੂੰ ਉਹ ਲੱਗਦਾ ਵੀ ਦਾਰੂ ਪਿਆਲੇ 'ਚੋਂ ਬਾਹਰ ਨਿਕਲ ਤਾਂ ਉਹਨਾਂ ਨੂੰ ਲੋਕਾਂ ਦਾ ਪਤਾ ਲੱਗੇ।
ਕੋਈ ਪੁਲਿਸ ਆਈ ਹੈ ਹੁਣ ਤੱਕ ਦੇ ਕੋਈ?
ਲੋਕਾਂ ਦੇ ਦੱਸਣ ਮੁਤਾਬਕ ਹਜੇ ਤੱਕ ਇੱਥੇ ਕੋਈ ਨਹੀਂ ਪਹੁੰਚਿਆ ਜੀ, ਹਜੇ ਤੱਕ ਇੱਥੇ ਕੋਈ ਨਹੀਂ ਪਹੁੰਚਿਆ। ਅਸੀਂ ਐਸਐਸਪੀ ਸਾਹਿਬ ਨੂੰ ਵੀ ਫੋਨ ਕਰ ਚੁੱਕੇ ਹਾਂ, ਕਿਸੇ ਨੇ ਸਾਡਾ ਫੋਨ ਨਹੀਂ ਚੱਕਿਆ ਜੀ, ਕਿਸੇ ਅਫਸਰ ਨੇ ਕੋਈ ਫੋਨ ਨਹੀਂ ਚੁੱਕਿਆ। ਲੋਕ ਆਪ ਬਾਹਰੇ ਬੇਵਸ ਨੇ ਜੀ।
ਕੀ ਕਾਰਨ ਕੀ ਲੱਗਿਆ, ਕੋਈ ਪਤਾ ਲੱਗਿਆ ਕਿਹਨਾਂ ਲੋਕ ਸੀ?
ਨਹੀਂ, ਸਾਨੂੰ ਤਾਂ ਸੁਬਾਹ ਹੀ ਜਦੋਂ 6 ਵਜੇ ਨਿਕਲੇ ਬਾਹਰ, ਉਦੋਂ ਪਤਾ ਲੱਗਿਆ ਵੀ ਗੱਡੀਆਂ ਭੰਨੀਆਂ ਪਈਆਂ। ਇੱਥੇ ਭਾਈ ਸਾਹਿਬ ਖੜੇ ਸੀਗੇ ਆਪਣੇ ਜੱਗੀ ਸਾਹਿਬ, ਇਹਨਾਂ ਨੂੰ ਪੁੱਛਿਆ, ਕਹਿੰਦੇ ਰਾਤ ਦੀ ਘਟਨਾ ਹੈ, ਤਾਂ ਰਾਤ ਕੋਈ 12 1 ਵਜੇ ਕੋਈ ਹੋਈ ਹੈ। ਬਾਕੀ ਕਹਿੰਦੇ ਮੁੰਡੇ ਮਾਂਡੇ ਇਕੱਠੇ ਹੋ ਕੇ ਸੀਗੇ ਇੱਥੇ। ਹੁਣ ਬਾਕੀ ਸਾਨੂੰ ਡਿਟੇਲ ਪਤਾ ਆਪਾਂ ਨੂੰ ਕੀ ਹੈ।
ਕੀ ਮੰਗ ਕੀ ਕਰਦੇ ਹੋ, ਕਾਰਵਾਈ ਕੀ?
ਕਿਉਂਕਿ ਗੁੰਡਾਗਰਦੀ ਹੈ ਸ਼ਰੇਆਮ, ਇਹ ਤਾਂ ਕੋਈ ਨਾ ਕੋਈ ਮਤਲਬ ਇਸ 'ਤੇ ਜਿਹੜੇ ਕੋਈ ਦੋਸ਼ੀ ਬੰਦੇ ਹੈਗੇ ਆ, ਜਿਹਨੇ ਗੁੰਡਾਗਰਦੀ ਕੀਤੀ ਹੈ, ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ।